ਜਿਵੇਂ ਸ਼ਹਾਦਤਾਂ ਦੇ ਦਿਨ ਆ ਗਏ ਆ, 21 ਤਰੀਕ ਤੋਂ ਕਹਿ ਲਈਏ ਕਿ ਸ਼ਹੀਦੀ ਦਿਹਾੜੇ ਸ਼ੁਰੂ ਨੇ, ਕਿਵੇਂ ਇਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋ, ਕਿੱਦਾਂ ਜਿਹੜੇ ਇਹ ਦਿਨ ਬਤੀਤ ਹੁੰਦੇ ਨੇ?
ਸ਼ਹੀਦਾਂ ਸਾਹਿਬ ਆ, ਇੱਥੇ ਬਾਬੇ ਧੰਨ ਧੰਨ ਬਾਬਾ ਦੀਪ ਸਿੰਘ ਅੱਗੇ ਅਰਦਾਸ ਕਰ ਲਈਦੀ ਆ। ਜਿਵੇਂ 21 ਦਸੰਬਰ ਤੋਂ ਜਿਹੜਾ ਪਹਿਲਾ ਐਤਵਾਰ ਆਉਂਦਾ, ਉਦੋਂ ਇੱਥੇ ਅਰਦਾਸ ਕਰਕੇ ਜੋੜੇ ਵਧਾ ਦਈਦੇ ਆ। ਵਧਾ ਕੇ ਤੇ ਫਿਰ ਆਪਾਂ 30 ਤਰੀਕ ਨੂੰ ਪਾਉਣੇ, ਮਤਲਬ ਜੋੜੇ ਪਾਉਣੇ ਹੁੰਦੇ ਆ। ਤੇ ਬਾਕੀ ਇਹ ਸੋਝੀ ਸਾਡੀ ਨਹੀਂ, ਇਹ ਮਹਾਰਾਜ ਜੀ ਦੀ ਸੋਝੀ ਆ। ਤਰਸ ਹੀ ਆ ਮਹਾਰਾਜ ਦਾ ਕਿ ਸਾਡੇ ਤੇ ਕਰਨ ਡੇ। ਨਾ ਆਪਾਂ ਬਾਣੀ ਪੜ੍ਹ ਸਕਦੇ ਹਾਂ, ਨਾ ਆਪਾਂ ਬਾਣਾ ਪਾ ਸਕਦੇ ਹਾਂ, ਇਹ ਮਹਾਰਾਜ ਤਰਸ ਹੀ ਕਰਨ ਡੇ।
ਕਿੰਨੇ ਸਮਾਂ ਹੋ ਗਿਆ ਤੁਹਾਨੂੰ ਗੁਰੂ ਦੇ ਲੜ ਲੱਗਿਆ ਹੋਇਆ, ਇਸ ਬਾਣੇ ਦੇ ਰੂਪ ਧਾਰਨ ਕੀਤੇ ਹੋਏ?
ਕੋਈ 10 ਕੁ ਸਾਲ।
ਜਿਵੇਂ ਦੱਸਿਆ ਕਿ ਤੁਸੀਂ ਐਤਵਾਰ ਜਿਹੜਾ ਆਉਂਦਾ ਆ ਉਦੋਂ ਤੁਸੀਂ ਜੋੜੇ ਲਾਹ ਦਿੰਦੇ ਹੋ, 20 ਤਰੀਕ ਤੋਂ ਪਹਿਲਾਂ ਜਿਹੜਾ ਐਤਵਾਰ ਆਉਂਦਾ ਆ, ਫਿਰ ਇਹ ਜਿਹੜੀ ਤੁਸੀਂ ਕਰਦੇ ਹੋ ਸ਼ਹਾਦਤਾਂ ਦੇ ਦਿਨ ਯਾਦ ਕਰਦੇ ਹੋ, ਇਹ ਕਰਦਿਆਂ ਕਿੰਨੇ ਸਾਲ ਹੋ ਗਏ?
ਇਹ ਵੀਰ ਜੀ ਪੰਜਵਾਂ ਸਾਲ ਆ।
21 ਤਰੀਕ ਜਦੋਂ ਆਉਂਦੀ ਆ ਉਹ ਦਿਨ ਕਿੱਦਾਂ ਬਤੀਤ ਕਰਦੇ ਹੋ? ਹੁਣ ਜਿਵੇਂ ਤੁਸੀਂ ਦੱਸਿਆ ਮੈਂ ਅੱਜ ਜੋੜੇ ਲਾਹ ਦਿੱਤੇ ਆ, ਹੁਣ ਘਰ ਜਾ ਕੇ ਕੀ ਜਿਹੜੀਆਂ ਚੀਜ਼ਾਂ ਉਹ ਫੋਲੋ ਕਰਨੀਆਂ ਪੈਂਦੀਆਂ?
ਇਹ ਵੀਰ ਜੀ ਮਹਾਰਾਜ ਨੇ ਤਰਸ ਹੀ ਕਰਨਾ ਜਾ ਕੇ, ਮੇਰੇ ਨਾਲ ਮਹਾਰਾਜ ਬਾਬੇ ਦੀਪ ਸਿੰਘ ਦੇ ਜੋਤ ਜਗਾਈ ਦੀ ਹੈ। ਜੋਤ ਜਗਾ ਕੇ ਤੇ ਸੁੱਖ ਲਈਦਾ, ਸੌਂ ਜੀਦਾ। ਕੋਈ ਕਿਸੇ ਵੇਲੇ ਨਹੀਂ ਵੀ ਸੁੱਤਾ ਜਾਂਦਾ, 12 ਸਵਾ 12 ਵਜੇ ਜਪਜੀ ਸਾਹਿਬ, ਚੌਪਈ ਸਾਹਿਬ, ਜੋ ਵੀ ਬਾਣੀ ਪੜ੍ਹ ਕੇ ਫਿਰ ਥੱਲੇ ਮਤਲਬ ਬਿਸਤਰਾ ਵਿਛਾ ਲਈਦਾ। ਮਤਲਬ ਬੈੱਡ 'ਤੇ ਨਹੀਂ ਸੌਣਾ, ਨਾ ਬੈੱਡ 'ਤੇ ਬਹਿਣਾ, ਤੇ ਹਾਂਜੀ ਭੁੰਜੇ ਸੌਂ ਲਈਦਾ। ਇਹ ਬਾਕੀ ਤਰਸ ਹੀ ਆ ਮਹਾਰਾਜ ਕਰਦਾ ਤੇ ਆਪੋ ਮਹਾਰਾਜ ਸੋਝੀ ਪਾਉਂਦਾ ਬਸ।
ਕਹਿ ਸਕਦੇ ਹਾਂ ਕਿ ਇਹ ਸਭ ਚੀਜ਼ਾਂ ਕਰਕੇ ਆਪਾਂ ਉਹਨਾਂ ਦੀ ਸ਼ਹਾਦਤ ਨੂੰ ਯਾਦ ਜ਼ਰੂਰ ਰੱਖ ਸਕਦੇ ਹਾਂ। ਉਹਨਾਂ ਵਰਗੇ ਤਾਂ ਬਣ ਨਹੀਂ ਸਕਦੇ, ਕੁਝ ਵੀ ਨਹੀਂ ਉਹਨਾਂ ਅੱਗੇ, ਉਹਨਾਂ ਦੀ ਸ਼ਹਾਦਤ ਨੂੰ ਜ਼ਰੂਰ ਯਾਦ ਰੱਖ ਸਕਦੇ।
ਹਾਂਜੀ ਹਾਂਜੀ ਵੀਰ ਜੀ, ਜੇ ਤੇ ਉਹਨਾਂ ਵਰਗੀ ਗੱਲ ਹੈ ਤੇ ਉਹਨਾਂ ਦੇ ਪੈਰਾਂ ਦੀ ਧੂੜ ਦਾ ਇੱਕ ਕਿਣਕਾ ਹੁੰਦਾ ਨਾ ਨਿੱਕਾ ਜਿਹਾ, ਜਿਹੜਾ ਦਿਖਦਾ ਵੀ ਨਹੀਂ, ਉਹ ਤੋਂ ਵੀ ਥੱਲੇ ਆਪਾਂ। ਆਪੇ ਯਾਦ ਕਰਾਈ ਜਾਂਦਾ, ਆਪੇ ਸਭ ਕੁਝ ਮਹਾਰਾਜ ਦੇ ਮਤਲਬ ਪਹਿਰੇ ਹੀ ਆ। ਬਾਕੀ ਇੱਕ ਗੱਲ ਵੇਖਿਓ ਤੁਸੀਂ, ਜਦੋਂ ਇਹ ਦਿਨ ਆਉਂਦੇ ਨੇ ਨਾ, ਇਹ ਜਦੋਂ ਸਾਹਿਬਜ਼ਾਦਿਆਂ ਨੂੰ ਤੁਸੀਂ ਯਾਦ ਕਰਦੇ ਹੋ ਨਾ, ਤੁਹਾਡਾ ਐਟੋਮੈਟਿਕਲੀ ਇੰਨਾ ਕੁ ਧਿਆਨ ਮਤਲਬ ਸਾਹਿਬਜ਼ਾਦਾ, ਇਹ ਨਹੀਂ ਮੇਰਾ, ਹਰ ਕਿਸੇ ਦਾ ਹੀ। ਜਦੋਂ ਇਹ ਟਾਈਮ ਮਤਲਬ ਲੰਘ ਜਾਂਦਾ, ਫੀਲਿੰਗ ਥੋੜ੍ਹੀ ਜਿਹੀ ਘੱਟ ਜਾਂਦੀ। ਬਾਕੀ ਇਹ ਨਹੀਂ ਕਿ ਸਾਹਿਬਜ਼ਾਦੇ ਕੋਟਾਂ ਕੋਟ ਪ੍ਰਣਾਮ ਆ, ਉਹਨਾਂ ਵਰਗੀ ਨਾ ਸ਼ਹੀਦੀ ਹੋਈ ਆ ਤੇ ਨਾ ਹੋਣੀ ਆ। 12:30 ਵਜੇ ਅੰਮ੍ਰਿਤ ਵੇਲਾ ਸ਼ੁਰੂ ਹੋ ਜਾਂਦਾ, 1 ਵਜੇ ਜਪਜੀ ਸਾਹਿਬ ਸਟਾਰਟ ਕਰ ਦਈਦਾ। ਬਾਕੀ ਇਹ ਕਿ ਜਲੇਬੀਆਂ, ਜਿਵੇਂ ਮਿੱਠਾ ਮੂੰਹ, ਕੋਈ ਵੀ ਜਿਵੇਂ ਖੁਸ਼ੀ ਦੇ ਜਿਵੇਂ ਆਪਾਂ ਚੀਜ਼ ਆ। ਹੁਣ ਕਈ ਇਸ ਤਰ੍ਹਾਂ ਦੀ ਇੱਥੇ ਲੰਗਰ ਵੀ ਲਾਉਂਦੇ ਆ, ਆਪੋ ਆਪਣੀ ਸੋਝੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਜਾਣਦੇ ਹਾਂ ਕਿ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਸਰਹੰਦ ਦੀ ਧਰਤੀ ਹੈ, ਜਿੱਥੇ ਛੋਟੇ-ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਸਿੱਖ ਕੌਮ ਲਈ ਪਿਤਾ ਦਸ਼ਮੇਸ਼ ਜੀ ਨੇ ਆਪਣਾ ਸਾਰਾ ਸਰਬੰਸ ਵਾਰ ਦਿੱਤਾ। ਸੋ ਕਿਵੇਂ ਇਹ ਸ਼ਹਾਦਤ ਦੇ ਦਿਨ ਯਾਦ ਰੱਖ ਸਕਦੇ ਹਾਂ? ਸਾਡੇ ਨਾਲ ਨਿਹੰਗ ਸਿੰਘ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਵੀਰ ਜੀ, ਜਿਵੇਂ ਸ਼ਹਾਦਤਾਂ ਦੇ ਦਿਨ ਆ ਗਏ ਆ, 21 ਤਰੀਕ ਤੋਂ ਕਹਿ ਲਈਏ ਕਿ ਸ਼ਹੀਦੀ ਦਿਹਾੜੇ ਸ਼ੁਰੂ ਨੇ, ਕਿਵੇਂ ਇਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋ, ਕਿੱਦਾਂ ਜਿਹੜੇ ਇਹ ਦਿਨ ਬਤੀਤ ਹੁੰਦੇ ਨੇ?
ਵੇਖੋ ਜੀ, ਆਪੋ ਆਪਣੀ ਸੋਝੀ ਆ ਜੀ ਮਹਾਰਾਜ। ਇੱਥੇ ਆਪਾਂ ਆਏ ਹਾਂ, ਐਤਵਾਰ ਹੈ ਅੱਜ, ਸ਼ਹੀਦਾਂ ਸਾਹਿਬ ਆ। ਇੱਥੇ ਬਾਬੇ ਧੰਨ ਧੰਨ ਬਾਬਾ ਦੀਪ ਸਿੰਘ ਅੱਗੇ ਅਰਦਾਸ ਕਰ ਲਈਦੀ ਆ। ਜਿਵੇਂ 21 ਦਸੰਬਰ ਤੋਂ ਜਿਹੜਾ ਪਹਿਲਾ ਐਤਵਾਰ ਆਉਂਦਾ, ਉਦੋਂ ਇੱਥੇ ਅਰਦਾਸ ਕਰਕੇ ਜੋੜੇ ਵਧਾ ਦਈਦੇ ਆ। ਵਧਾ ਕੇ ਤੇ ਫਿਰ ਆਪਾਂ 30 ਤਰੀਕ ਨੂੰ ਪਾਉਣੇ, ਮਤਲਬ ਜੋੜੇ ਪਾਉਣੇ ਹੁੰਦੇ ਆ। ਤੇ ਬਾਕੀ ਇਹ ਸੋਝੀ ਸਾਡੀ ਨਹੀਂ, ਇਹ ਮਹਾਰਾਜ ਜੀ ਦੀ ਸੋਝੀ ਆ। ਕੋਈ ਇਹੋ ਜਿਹਾ ਮਤਲਬ ਤਰਸ ਹੀ ਆ ਮਹਾਰਾਜ ਦਾ ਕਿ ਸਾਡੇ 'ਤੇ ਕਰਨ ਡੇ। ਨਾ ਆਪਾਂ ਬਾਣੀ ਪੜ੍ਹ ਸਕਦੇ ਹਾਂ, ਨਾ ਆਪਾਂ ਬਾਣਾ ਪਾ ਸਕਦੇ ਹਾਂ। ਇਹ ਮਹਾਰਾਜ ਤਰਸ ਹੀ ਕਰਨ ਡੇ ਤੇ ਇਹ ਕਾਰਜ ਹੁੰਦਾ, ਨਹੀਂ ਤੇ।
ਸੋ ਕਿੰਨੇ ਸਮਾਂ ਹੋ ਗਿਆ ਤੁਹਾਨੂੰ ਗੁਰੂ ਦੇ ਲੜ ਲੱਗਿਆ ਹੋਇਆ, ਇਸ ਬਾਣੇ ਦੇ ਰੂਪ ਧਾਰਨ ਕੀਤੇ ਹੋਇਆ?
ਕੋਈ 10 ਕੁ ਸਾਲ ਹੋ ਗਏ। ਹਾਂਜੀ।
ਸੋ ਜਿਵੇਂ ਦੱਸਿਆ ਕਿ ਤੁਸੀਂ ਐਤਵਾਰ ਜਿਹੜਾ ਆਉਂਦਾ ਆ ਉਦੋਂ ਤੁਸੀਂ ਜੋੜੇ ਲਾਹ ਦਿੰਦੇ ਹੋ, 20 ਤਰੀਕ ਤੋਂ ਪਹਿਲਾਂ ਜਿਹੜਾ ਐਤਵਾਰ ਆਉਂਦਾ ਆ, ਫਿਰ ਇਹ ਜਿਹੜੀ ਤੁਸੀਂ ਕਰਦੇ ਹੋ, ਸ਼ਹਾਦਤਾਂ ਦੇ ਦਿਨ ਯਾਦ ਕਰਦੇ ਹੋ, ਇਹ ਕਰਦਿਆਂ ਕਿੰਨੇ ਸਾਲ ਹੋ ਗਏ ਤੁਹਾਨੂੰ?
ਇਹ ਵੀਰ ਜੀ ਪੰਜਵਾਂ ਸਾਲ ਆ। ਹਾਂਜੀ।
ਫਿਰ 21 ਤਰੀਕ ਜਦੋਂ ਆਉਂਦੀ ਆ, ਉਹ ਦਿਨ ਕਿੱਦਾਂ ਬਤੀਤ ਕਰਦੇ ਹੋ? ਹੁਣ ਜਿਵੇਂ ਤੁਸੀਂ ਦੱਸਿਆ ਮੈਂ ਅੱਜ ਜੋੜੇ ਲਾਹ ਦਿੱਤੇ ਆ, ਹੁਣ ਘਰ ਜਾ ਕੇ ਕੀ ਜਿਹੜੀਆਂ ਚੀਜ਼ਾਂ ਉਹ ਫੋਲੋ ਕਰਨੀਆਂ ਪੈਂਦੀਆਂ ਨੇ?
ਇਹ ਵੀਰ ਜੀ ਮਹਾਰਾਜ ਨੇ ਤਰਸ ਹੀ ਕਰਨਾ ਜਾ ਕੇ ਮੇਰੇ ਨਾਲ ਮਹਾਰਾਜ ਬਾਬੇ ਦੀਪ ਸਿੰਘ ਦੇ ਜੋਤ ਜਗਾਈ ਦੀ ਹੈ। ਜੋਤ ਜਗਾ ਕੇ ਤੇ ਸੁੱਖ ਲਈਦਾ, ਸੌਂ ਜੀਦਾ। ਕੋਈ ਕਿਸੇ ਵੇਲੇ ਨਹੀਂ ਵੀ ਸੁੱਤਾ ਜਾਂਦਾ, 12 ਸਵਾ 12 ਵਜੇ ਜਪਜੀ ਸਾਹਿਬ, ਚੌਪਈ ਸਾਹਿਬ, ਜੋ ਵੀ ਬਾਣੀ ਪੜ੍ਹ ਕੇ ਫਿਰ ਥੱਲੇ ਮਤਲਬ ਬਿਸਤਰਾ ਵਿਛਾ ਲਈਦਾ ਤੇ ਮਤਲਬ ਬੈੱਡ 'ਤੇ ਨਹੀਂ ਸੌਣਾ, ਨਾ ਬੈੱਡ 'ਤੇ ਬਹਿਣਾ ਤੇ ਹਾਂਜੀ ਭੁੰਜੇ ਸੌਂ ਲਈਦਾ। ਇਹ ਬਾਕੀ ਤਰਸ ਹੀ ਆ ਮਹਾਰਾਜ ਕਰਦਾ ਤੇ ਆਪੋ ਮਹਾਰਾਜ ਸੋਝੀ ਪਾਉਂਦਾ ਬਸ।
ਸੋ ਕਹਿ ਸਕਦੇ ਹਾਂ ਕਿ ਇਹ ਸਭ ਚੀਜ਼ਾਂ ਕਰਕੇ ਆਪਾਂ ਉਹਨਾਂ ਦੀ ਸ਼ਹਾਦਤ ਨੂੰ ਯਾਦ ਜ਼ਰੂਰ ਰੱਖ ਸਕਦੇ ਹਾਂ। ਉਹਨਾਂ ਵਰਗੇ ਤਾਂ ਬਣ ਨਹੀਂ ਸਕਦੇ, ਕੁਝ ਵੀ ਨਹੀਂ ਉਹਨਾਂ ਅੱਗੇ, ਉਹਨਾਂ ਦੀ ਸ਼ਹਾਦਤ ਨੂੰ ਜ਼ਰੂਰ ਯਾਦ ਰੱਖ ਸਕਦੇ ਹਾਂ।
ਹਾਂਜੀ ਹਾਂਜੀ ਵੀਰ ਜੀ, ਜੇ ਤੇ ਉਹਨਾਂ ਵਰਗੀ ਗੱਲ ਹੈ ਤੇ ਉਹਨਾਂ ਦੇ ਪੈਰਾਂ ਦੀ ਧੂੜ ਦਾ ਇੱਕ ਕਿਣਕਾ ਹੁੰਦਾ ਨਾ ਨਿੱਕਾ ਜਿਹਾ, ਜਿਹੜਾ ਦਿਖਦਾ ਵੀ ਨਹੀਂ, ਉਹ ਤੋਂ ਵੀ ਥੱਲੇ ਆਪਾਂ ਤੇ ਉਹ ਤੇ ਆਪੇ ਯਾਦ ਕਰਾਈ ਜਾਂਦਾ, ਆਪੇ ਸਭ ਕੁਝ ਮਹਾਰਾਜ ਦੇ ਮਤਲਬ ਪਹਿਰੇ ਹੀ ਆ। ਬਾਕੀ ਇੱਕ ਗੱਲ ਵੇਖਿਓ ਤੁਸੀਂ, ਜਦੋਂ ਇਹ ਦਿਨ ਆਉਂਦੇ ਨੇ ਨਾ, ਇਹ ਜਦੋਂ ਸਾਹਿਬਜ਼ਾਦਿਆਂ ਨੂੰ ਤੁਸੀਂ ਯਾਦ ਕਰਦੇ ਹੋ ਨਾ, ਤੁਹਾਡਾ ਐਟੋਮੈਟਿਕਲੀ ਇੰਨਾ ਕੁ ਧਿਆਨ ਮਤਲਬ ਸਾਹਿਬਜ਼ਾਦਾ, ਇਹ ਨਹੀਂ ਮੇਰਾ, ਹਰ ਕਿਸੇ ਦਾ ਹੀ, ਜਦੋਂ ਇਹ ਟਾਈਮ ਮਤਲਬ ਲੰਘ ਜਾਂਦਾ, ਫੀਲਿੰਗ ਥੋੜ੍ਹੀ ਜਿਹੀ ਘੱਟ ਜਾਂਦੀ। ਬਾਕੀ ਇਹ ਨਹੀਂ ਕਿ ਸਾਹਿਬਜ਼ਾਦੇ ਕੋਟਾਂ ਕੋਟ ਪ੍ਰਣਾਮ ਆ, ਉਹਨਾਂ ਵਰਗੀ ਨਾ ਸ਼ਹੀਦੀ ਹੋਈ ਆ ਤੇ ਨਾ ਹੋਣੀ ਆ, ਠੀਕ ਹੈ ਜੀ। ਬਾਕੀ ਇਹ ਵੇਖਿਓ, ਇਹ ਜਿਹੜੇ ਦਿਨ ਆ, ਮਤਲਬ ਹਰ ਕੋਈ ਮਤਲਬ ਸਾਹਿਬਜ਼ਾਦਿਆਂ ਨੂੰ ਯਾਦ ਕਰਦਾ।
ਸਰਹੰਦ ਦੀ ਧਰਤੀ ਤੇ ਰੱਖਿਆ ਉਹਨਾਂ ਨੂੰ, ਕਾਫੀ ਕਹਿ ਲਈਏ ਕਿ ਉਸ ਜਗ੍ਹਾ ਤੇ ਠੰਡੇ ਬੁਰਜ ਦੇ ਵਿੱਚ ਦਿਨ ਕੱਟੇ ਆ। ਬਾਣਾ ਪਾਇਆ ਹੁੰਦਾ ਸੀ, ਬਾਣੇ ਦੇ ਵਿੱਚ ਇੰਨੀ ਸ਼ਕਤੀ ਹੈ ਕਿ ਇੰਨੀ ਠੰਡ ਨਹੀਂ ਲੱਗਦੀ, ਚਾਹੇ ਭਾਵੇਂ ਉੱਪਰ ਕੋਈ ਹੋਰ ਕੱਪੜਾ ਪਾਉਣ ਨੂੰ ਹੋਵੇ ਨਾ, ਪਰ ਫਿਰ ਵੀ ਬੜਾ ਸਰੂਰ ਰਹਿੰਦਾ ਬਾਣੇ ਦੇ ਵਿੱਚ। ਜਦੋਂ ਆਪਾਂ ਬਾਣੀ ਦੇ ਸਰੂਰ 'ਚ ਰਹਿੰਦੇ ਹਾਂ, ਵੈਸੇ ਵੀ ਲਾਗੇ ਛਾਗੇ ਦਾ ਪਤਾ ਨਹੀਂ ਚੱਲਦਾ।
ਇਹ ਸਾਡੇ ਭਾਅ ਦਾ ਠੰਡਾ ਬੁਰਜ ਆ, ਸਾਨੂੰ ਠੰਡ ਲੱਗਦੀ ਆ। ਉਹਨਾਂ ਉਹ ਤੇ ਮਤਲਬ ਰੱਬ ਤੋਂ ਵੀ ਉੱਤੇ ਕੋਈ ਚੀਜ਼ ਰੂਹਾਂ, ਮਤਲਬ ਉਹ ਤੇ ਰੂਹਾਂ ਰੱਬ ਦੀਆਂ ਰੂਹਾਂ, ਮਤਲਬ ਰੂਹ ਰੱਬ ਹੀ ਨੇ ਇੱਕ ਹਿਸਾਬ। ਹਾਂਜੀ।
ਬੜਾ ਦੇਖਿਆ ਜਾਵੇ ਛੋਟੇ ਬੱਚਿਆਂ ਦਾ ਇੱਕ ਜੋਸ਼ ਸੀਗਾ ਅੰਦਰ ਕਿ ਸੂਬੇ ਦੀ ਕਚਹਿਰੀ 'ਚ ਜਾ ਕੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਕਈ ਵਾਰੀ ਆਪਾਂ ਫਿਲਮਾਂ ਦੀ ਜੇਕਰ ਗੱਲ ਕਰ ਲਈਏ ਤਾਂ ਫਿਲਮਾਂ ਵੇਖ ਕੇ ਹੀ ਸਾਡੇ ਅੰਦਰ ਜੋਸ਼ ਆ ਜਾਂਦਾ ਕਿ ਨਿੱਕੀਆਂ ਨਿੱਕੀਆਂ ਜਿੰਦਾ 7-9 ਸਾਲ ਦੀ ਉਮਰ ਸੀਗੀ ਕਿ ਜਦੋਂ ਬਿਨਾਂ ਡਰੇ ਉਹਨਾਂ ਦੀ ਕਚਹਿਰੀ 'ਚ ਜਾ ਕੇ ਜੈਕਾਰੇ ਲਾਉਣੇ, ਫਿਰ ਪਿਤਾ ਦਸ਼ਮੇਸ਼ ਨੂੰ ਯਾਦ ਕਰਾ ਦੇਣਾ ਉਹ ਸੂਬੇ ਨੂੰ, ਫਿਰ ਵੀ ਬੜਾ ਜੋਸ਼ ਸੀਗਾ ਉਹਨਾਂ ਦੇ ਵਿੱਚ।
ਵੇਖੋ ਵੀਰ ਜੀ, ਇਹ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਜੀ ਦਾ ਇਹ ਤਰਸ ਹੁੰਦਾ। ਵੇਖੋ ਹੁਣ ਦੁਨੀ ਚਾਂਦੀ ਉਹ ਰੱਸੀ ਲਾ ਕੇ ਭੱਜਿਆ, ਲੱਤ ਟੁੱਟ ਗਈ,
ਬਿਲਕੁਲ।
ਤਰਸ ਦੀ ਗੱਲ ਹੈ। ਤੇ ਮਹਾਰਾਜ ਨੇ ਤਰਸ ਕੀਤਾ ਬਾਬੇ ਬਚਿੱਤਰ ਸਿੰਘ ਤੇ ਨਾਗਣੀ, ਫਿਰ ਅੱਗੇ ਤੁਹਾਨੂੰ ਇਤਿਹਾਸ ਸਾਰਾ ਕੁਝ ਪਤਾ ਹੀ ਹੈ।
ਬਚਿੱਤਰ ਸਿੰਘ।
ਇਹ ਸਾਰੀ ਖੇਡ ਹੀ ਮਹਾਰਾਜ ਦੀ। ਜੇ ਸਹੀ ਬੁੱਧੀ ਪਾਉਣੀ ਆ ਉਹ ਵੀ ਮਹਾਰਾਜ ਨੇ ਪਾਉਣੀ, ਜੇ ਗਲਤ ਬੁੱਧੀ ਪਾਉਣੀ ਤਾਂ ਉਹ ਵੀ ਮਹਾਰਾਜ ਨੇ ਪਾਉਣੀ। ਮਤਲਬ ਇਹ ਮਹਾਰਾਜ ਨੇ ਤਰਸ ਹੀ ਕਰਨਾ ਗੇ, ਮਤਲਬ ਇਹ ਸਾਰੀ ਖੇਡ ਹੀ ਤਰਸ ਦੀ ਹੈ। ਇਹ ਤੇ ਬਸ ਸਾਨੂੰ ਸ਼ੁਕਰ ਕਰਨਾ ਚਾਹੀਦਾ, ਲੱਖ ਲੱਖ ਕਰੋੜਾਂ ਕਰੋੜਾਂ ਸ਼ੁਕਰ ਕਰਨਾ ਚਾਹੀਦਾ ਕਿ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਇਹੋ ਜਿਹੀ ਜ਼ਿੰਦਗੀ ਬਖਸ਼ੀ।
ਆਪਾਂ ਸ਼ਬਦ ਵੀ ਕਈ ਸੁਣਦੇ ਹਾਂ, ਜਿਵੇਂ ਇੱਕ ਸ਼ਬਦ ਦੀ ਤੁਕ ਹੈਗੀ ਆ, ਉਸ ਦੇ ਵਿੱਚ ਗੱਲ ਕਰੀਏ, ਧੰਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ। ਕਹਿਣ ਨੂੰ ਤਾਂ ਗੱਲ ਬੜੀ ਛੋਟੀ ਲੱਗਦੀ ਹੈ, ਪਰ ਜਦੋਂ ਇਹ ਆਪਾਂ ਦੇਖਦੇ ਹਾਂ ਜਾਂ ਇਤਿਹਾਸ ਬਾਰੇ ਪੜ੍ਹਦੇ ਹਾਂ, ਕਹਿੰਦੇ ਸਿੱਖ ਕੌਮ ਦਾ ਇਤਿਹਾਸ ਖੂਨ ਨਾਲ ਲਿਖਿਆ ਹੋਇਆ, ਸਮੁੰਦਰ ਵਰਗਾ ਇਤਿਹਾਸ ਹੈ, ਜਿੰਨਾ ਪੜ੍ਹ ਲਓ ਓਨਾ ਥੋੜ੍ਹਾ।
ਬਾਕੀ ਵੀਰ ਜੀ, ਇਹ ਗੱਲ ਤੁਸੀਂ ਜੋੜਿਆਂ ਦੀ ਕੀਤੀ ਹੈ ਨਾ, ਇਹ ਤੇ ਸਾਡੇ ਬੜੀ ਛੋਟੀ ਜਿਹੀ ਗੱਲ ਆ। ਅੱਧੇ ਦੇ ਦਲਾਂ ਪੰਥਾਂ 'ਚ ਤੁਸੀਂ ਜਾਓਗੇ ਨਾ, ਇਹ ਇਹਨਾਂ ਦਾ ਰੂਟੀਨ ਦਾ ਹੀ ਕੰਮ ਇਹ ਆ। ਅਗਲਾ ਚੁੱਲ੍ਹਾ ਪਤਾ ਹੀ ਨਹੀਂ ਕਿੱਥੇ ਬਲਣਾ ਕਿੱਥੇ ਨਹੀਂ। ਉਹਨਾਂ ਦੇ ਹਿਸਾਬ ਨਾਲ ਵੇਖੀਏ ਤੇ ਆਪਾਂ ਕੁਝ ਵੀ, ਉਹਨਾਂ ਦੇ ਮਹਾਰਾਜ ਨੇ ਜ਼ਿਆਦਾ ਤਰਸ ਕੀਤਾ ਜਿਹੜੇ ਦਲ 'ਚ ਸਿੰਘ ਲੈਂਦੇ।
ਅੱਛਾ, ਜਿਵੇਂ ਦਲ ਪੰਥ ਦੀ ਤੁਸੀਂ ਗੱਲ ਕੀਤੀ, ਉਹਨਾਂ ਦੀ ਕੀ ਰੂਟੀਨ ਰਹਿੰਦੀ ਹੈ? ਜਿਵੇਂ ਤੁਸੀਂ ਦੱਸਿਆ ਉਹਨਾਂ ਦਾ ਤੇ ਡੇਲੀ ਦੀ ਇਹ ਰੂਟੀਨ ਹੈਗੀ ਆ, ਉਹ ਕਿੱਦਾਂ ਚੱਲਦਾ ਹੈ ਫਿਰ?
ਉਹ ਵੀਰ ਜੀ ਪਤਾ ਹੀ ਨਹੀਂ ਅਗਲਾ ਚੁੱਲ੍ਹਾ ਇੱਥੇ ਆ ਤੇ ਅਗਲਾ ਕੀ ਪਤਾ ਕਿੱਥੇ ਹੋਣਾ। ਬਾਕੀ ਜੇ ਬਹੁਤੀ ਮਤਲਬ ਦਲਾਂ ਪੰਥਾਂ ਦੀ ਮਹਾਰਾਜ ਨੇ ਖਲੋਤੀ, ਇਹਨਾਂ ਨੂੰ ਪੁੱਛ ਸਕਦੇ।
ਅੱਛਾ ਵੀਰ ਜੀ, ਤੁਸੀਂ ਦਲ ਪੰਥ 'ਚ ਰਹਿ ਕੇ ਆਏ ਹੋ।
ਹਾਂਜੀ ਹਾਂਜੀ ਵਾਹਿਗੁਰੂ। ਆਪਾਂ ਜਦੋਂ ਮਹੱਲਾ ਹੁੰਦਾ ਸ਼੍ਰੀ ਅਨੰਦਪੁਰ ਸਾਹਿਬ, ਉੱਥੇ ਵੀ ਆਪਾਂ ਮਤਲਬ ਕਿ ਦਲ ਪੰਥ ਦੇ ਵਿੱਚ ਸਮਾਂ ਬਤੀਤ ਕੀਤਾ। ਅਤੇ ਦਲ ਪੰਥ ਦਾ ਵਾਹਿਗੁਰੂ ਇਹੋ ਜਿਹਾ ਪਹਿਰਾ ਹੁੰਦਾ ਹੈ ਕਿ ਤੰਬੂ ਲਾ ਕੇ ਅਤੇ ਥੱਲੇ ਮਤਲਬ ਕਿ ਪੁਰਾਣੀ ਪਰਾਲੀ ਵਿਛਾ ਲੈਣੀ ਹੈ, ਜਿੱਦਾਂ ਦਾ ਵੀ ਥੱਲੇ ਥਾਂ ਆ, ਅਤੇ ਉੱਥੇ ਆਪਾਂ ਮਤਲਬ ਕਿ ਸੁੱਖ ਲੈਂਦੇ ਨਿਹੰਗ ਸਿੰਘ ਜਿਹੜੇ।
ਅਤੇ ਬੜੀ ਚੜ੍ਹਦੀ ਕਲਾ ਵਾਲੇ ਹੁੰਦੇ ਆ। ਫਿਰ ਜਿੱਦਣ ਮਹੱਲਾ ਹੁੰਦਾ ਹੈ, ਮਹੱਲਾ ਖੇਡਦੇ ਆ ਫਿਰ, ਹੈ ਨਾ ਜੀ, ਅਤੇ ਬੜਾ ਆਨੰਦ ਆਉਂਦਾ, ਨਾਲੇ ਫੌਜਾਂ ਦੇ ਦਰਸ਼ਨ ਦੀਦਾਰੇ। ਹਾਂਜੀ,
ਅੱਛਾ, ਜਿਵੇਂ ਕਹਿੰਦੇ ਕਿ ਗੁਰੂ ਸਾਹਿਬਾਨਾਂ ਦਾ ਜਦੋਂ ਸਮਾਂ ਹੁੰਦਾ ਸੀਗਾ ਤੇ ਜੰਗਲਾਂ ਦੇ ਵਿੱਚ ਜਦੋਂ ਸਿੰਘ ਜਾਂਦੇ ਹੁੰਦੇ ਸੀ ਤੇ ਜਿੱਥੇ ਸਮਾਂ ਮਿਲਦਾ ਸੀ, ਜਿੱਥੇ ਰਾਤ ਹੋ ਗਈ, ਉੱਥੇ ਹੀ ਤੰਬੂ ਲਾ ਕੇ, ਉੱਥੇ ਡੇਰੇ ਲਾ ਕੇ ਤੇ ਰਾਤ ਬਤੀਤ।
ਬਸ ਇਹ ਮਤਲਬ ਕਿ ਬਿਲਕੁਲ ਇਹੋ ਹੀ ਮਤਲਬ ਕਿ ਸਾਨੂੰ ਮਤਲਬ ਕਿ ਉਸ ਸਮੇਂ ਦੇ ਵਿੱਚ ਵੀ ਉਹੀ ਚੀਜ਼ਾਂ ਮਤਲਬ ਕਿ ਯਾਦ ਆਉਂਦੀਆਂ ਕਿ ਜਿੱਦਾਂ ਗੁਰੂ ਸਾਹਿਬ ਜੀ ਦੇ ਜਿਹੜੇ ਸਿੰਘ ਸੀਗੇ, ਪਹਿਲਾਂ ਜੰਗਲਾਂ ਵਿੱਚ ਰਹਿੰਦੇ ਸੀ ਅਤੇ ਬੜਾ ਬੜਾ ਮਤਲਬ ਕਿ ਉਹਨਾਂ ਨੇ ਪਹਿਰੇ ਵੇਖੇ ਆ ਅਤੇ ਬੜੀ ਚੜ੍ਹਦੀ ਕਲਾ ਵਿੱਚ, ਜੰਗਲਾਂ ਵਿੱਚ ਵੀ ਬੜੀ ਚੜ੍ਹਦੀ ਕਲਾ ਵਿੱਚ ਰਹਿੰਦੇ, ਸੂਰਮੇ ਸੀ। ਇਹ ਨੀਲਾ ਬਾਣਾ ਹੈ ਨਾ, ਇਹ ਮਤਲਬ ਕਿ ਸੂਰਮਿਆਂ ਦਾ ਬਾਣਾ। ਹਾਂਜੀ, ਇਹ ਸ਼ਕਤੀ ਆ, ਇਹਨੂੰ ਊਰਜਾ ਦੇਣੀ ਆਪਾਂ। ਊਰਜਾ ਕਿੱਦਾਂ ਦੇਣੀ ਆਪਾਂ? ਗੁਰਬਾਣੀ ਪੜ੍ਹ ਕੇ, ਨਿਤਨੇਮ ਕਰਨਾ। ਨਿਹੰਗ ਸਿੰਘਾਂ ਦਾ ਪਹਿਰਾ 12 ਵਜੇ ਦਾ ਪਹਿਰਾ ਏ, 12 ਵਜੇ ਪਹਿਲਾ ਪੈਰ ਆ ਨਿਹੰਗ ਸਿੰਘਾਂ ਦਾ। 2:30 ਵਜੇ ਚੋਬਾਂ ਲਾ ਦਿੰਦੇ ਬੁੱਢਾ ਦਲ ਦੇ ਵਿੱਚ ਅਤੇ ਰਗੜੇ ਪਾਉਂਦੇ ਆ, ਸ਼ਹੀਦੀ ਦੇਗਾਂ ਲਾਉਂਦੇ ਆ। ਬੜੀ ਮਤਲਬ ਕਿ ਖੁਸ਼ੀ ਵਾਲੀ ਗੱਲ ਹੈ ਕਿ ਸਾਨੂੰ ਇਹ ਅਕਾਲੀ ਬਾਣਾ ਜਿਹੜਾ ਕਲਯੁੱਗ ਦੇ ਵਿੱਚ ਮਿਲ ਗਿਆ, ਕਿਉਂਕਿ ਇਹ ਕਲਯੁੱਗ ਦੇ ਵਿੱਚ ਇਹ ਜਿਹੜਾ ਅਕਾਲੀ ਬਾਣਾ ਇਹ ਹਰੇਕ ਨੂੰ ਨਸੀਬ ਨਹੀਂ ਹੈਗਾ। ਇਹ ਬੜੀ ਖੁਸ਼ੀ ਵਾਲੀ ਗੱਲ ਆ ਸਾਨੂੰ ਕਿ ਇਹ ਸਾਨੂੰ ਮਤਲਬ ਕਿ ਅਕਾਲੀ ਬਾਣਾ ਮਿਲਿਆ ਏ। ਠੀਕ ਹੈ ਜੀ। ਅਤੇ ਹੁਣ ਮਤਲਬ ਕਿ ਪੋਹ ਦਾ ਮਹੀਨਾ ਚੱਲ ਰਿਹਾ, ਛੋਟੇ ਸਾਹਿਬਜ਼ਾਦਿਆਂ ਦੀਆਂ ਮਤਲਬ ਕਿ ਸ਼ਹੀਦੀ ਦੇ ਰਹੇ ਨੇ। ਹਾਂਜੀ, ਅਤੇ ਉਹਦੇ ਵਿੱਚ ਮਤਲਬ ਕਿ ਇਹੀ ਮਤਲਬ ਕਿ ਇਹ ਜਿਹੜੇ ਆਪਣੇ ਗੁਰੂ ਪਿਆਰੇ ਨੇ, ਇਹ ਮਤਲਬ ਕਿ ਆਪਣੇ ਜੋੜੇ ਵਧਾ ਦਿੰਦੇ ਨੇ। ਜਿਵੇਂ ਕਿ ਇਹ ਦੱਸ ਰਹੇ ਸੀ ਕਿ ਜਦੋਂ ਇਹ ਐਤਵਾਰ ਆਉਂਦਾ ਏ ਅਤੇ ਇੱਥੇ ਧੰਨ ਧੰਨ ਅਕਾਲੀ ਪਿਤਾ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਇਹ ਉਹਨਾਂ ਨੂੰ ਆਣ ਕੇ ਨਤਮਸਤਕ ਹੁੰਦੇ ਆ ਅਤੇ ਉਹਨਾਂ ਨੂੰ ਆਣ ਕੇ ਅਰਦਾਸ ਬੇਨਤੀ ਕਰਦੇ ਆ ਅਤੇ ਮਤਲਬ ਕਿ ਅਰਦਾਸ ਬੇਨਤੀ ਕਰਨ ਤੋਂ ਬਾਅਦ ਮਤਲਬ ਕਿ ਇਹ ਫਿਰ ਜੋੜਾ ਆਪਣਾ ਵਧਾ ਦਿੰਦੇ ਅਤੇ ਇਹ ਫਿਰ ਮਤਲਬ ਕਿ ਜੋੜਾ ਨਹੀਂ ਪਾਉਂਦੇ ਅਤੇ ਬੈੱਡ 'ਤੇ ਸੌਂਦੇ ਨਹੀਂ ਆ। ਅਤੇ ਬਾਕੀ ਚੜ੍ਹਦੀ ਕਲਾ ਹੈ ਜੋ ਕੁਝ ਹੈਗਾ। ਇਹ ਕਲਯੁੱਗ ਆ, ਇਹ ਕਲਯੁੱਗ ਦਾ ਸਮਾਂ ਮਹਾਰਾਜ ਨੇ ਕਿਹਾ ਸੀ ਤੁਹਾਨੂੰ ਇੱਦਾਂ ਦਾ ਵੇਖਣ ਨੂੰ ਮਿਲੂਗਾ ਅਤੇ ਸਿੰਘ ਵੇਖ ਰਹੇ ਨੇ। ਇਹ ਕਲਯੁੱਗ ਤੋਂ ਬਾਅਦ ਦੀ ਜਿਹੜੀ ਖੇਡ ਆ, ਆਪਾਂ ਮਤਲਬ ਕਿ ਵੇਖਣਾ ਚਾਹੁੰਦੇ। ਮਹਾਰਾਜ ਕਹਿੰਦੇ ਸੀ ਕਿ ਜਿਹੜਾ 96 ਕਰੋੜ ਖਾਲਸਾ ਪੰਥ ਸੱਜੂਗਾ, ਇਹ 96 ਕਰੋੜ ਤੋਂ ਖਾਲਸਾ ਪੰਥ ਸੱਜਣਾ ਹੈ ਜੀ। ਬੜੀ ਚੜ੍ਹਦੀ ਕਲਾ ਹੈ, ਬੜੀ ਖੁਸ਼ੀ ਹੁੰਦੀ ਸਾਨੂੰ ਇਹ ਮਤਲਬ ਕਿ ਪੰਥ ਵੇਖ ਕੇ। ਪੰਥ ਇੱਕ ਕੀ ਹੈ? ਪੰਜਵਾਂ ਤਖਤ ਹੈ, ਪੰਜ ਤਖਤ ਪੰਥ ਜਿਹੜਾ ਇੱਕ ਪੰਜਵਾਂ ਤਖਤ ਆ, ਚਾਰ ਤਖਤ ਨੇ, ਪੰਜਵਾਂ ਤਖਤ ਬੁੱਢਾ ਦਲ ਆ। ਅਤੇ ਬੜਾ ਖੁਸ਼ ਹੁੰਦੇ ਆ ਜਦੋਂ ਆਪਾਂ ਉਹ ਤਖਤ 'ਤੇ ਜਾਂਦੇ ਹਾਂ, ਉਹਨਾਂ ਨੂੰ ਨਮਸਕਾਰ ਕਰਦੇ ਹਾਂ, ਬੜੀ ਰੂਹ ਖੁਸ਼ ਹੁੰਦੀ ਹੈ। ਹਾਂਜੀ।
ਅੱਛਾ ਵੀਰ ਜੀ, ਮੈਂ ਤੁਹਾਡੇ ਨਾਲ ਗੱਲ ਕਰਾਂ ਤੇ ਤੁਸੀਂ ਦੱਸਿਆ ਕਿ ਅੱਜ ਆਪਾਂ ਜੋੜੇ ਵਧਾਤੇ ਆ, ਹੁਣ 30 ਜਾਂ 31 ਦਸੰਬਰ ਨੂੰ ਆਪਾਂ ਜੋੜੇ ਮਹਾਰਾਜ ਅੱਗੇ ਅਰਦਾਸ ਕਰਕੇ ਦੁਬਾਰਾ ਪਾਉਣੇ ਆ ਆਪਣੇ ਪੈਰੀ। ਫਿਰ ਬਾਣੀ ਦਾ ਕੀ ਸਮਾਂ ਰਹਿੰਦਾ ਆ? ਬਾਣੀ ਕਿੰਨੇ ਟਾਈਮ ਪੜ੍ਹਦੇ ਹੋ? ਖਾਣ ਪੀਣ ਦੇ ਵਿੱਚ ਕੀ ਕੀ ਚੀਜ਼ਾਂ ਦਾ ਧਿਆਨ ਰੱਖਦੇ ਹੋ? ਕਿਤੇ ਆਉਣਾ ਜਾਣਾ ਹੋਵੇ ਉਹ 'ਚ ਕੀ ਕੀ ਧਿਆਨ ਰਹਿੰਦਾ ਹੈ?
ਵੀਰ ਜੀ ਵੇਖੋ, ਬਾਣੀ ਤੇ 12:30 ਵਜੇ ਜਪਜੀ ਸਾਹਿਬ ਮਹਾਰਾਜ ਪੜ੍ਹਾ ਦਿੰਦੇ, ਚੌਪਈ ਸਾਹਿਬ ਪੜ੍ਹਾ ਦਿੰਦੇ, ਜਿੰਨਾ ਕੁ ਸਮਾਂ ਲੈਂਦੇ, ਫਿਰ ਸੁਖਮਾਨੀ ਦਾ। ਅਤੇ ਇਸ ਤਰ੍ਹਾਂ ਕਿ ਜਿਵੇਂ ਹਾਂਜੀ ਇਹ ਬੁੱਢੇ ਦਲ ਦਾ ਅੰਮ੍ਰਿਤ ਵੇਲਾ ਹੀ ਨਿਹੰਗ ਸਿੰਘਾਂ, ਹਾਂਜੀ ਹਾਂਜੀ ਹਾਂਜੀ, ਮਤਲਬ 12:30 ਵਜੇ ਅੰਮ੍ਰਿਤ ਵੇਲਾ ਸ਼ੁਰੂ ਹੋ ਜਾਂਦਾ, 1 ਵਜੇ ਜਪਜੀ ਸਾਹਿਬ ਸਟਾਰਟ ਕਰ ਦਈਦਾ। ਬਾਕੀ ਇਹ ਹੈ ਕਿ ਜਲੇਬੀਆਂ ਜਿਵੇਂ ਮਿੱਠਾ ਮੂੰਹ ਕੋਈ ਵੀ ਜਿਵੇਂ ਖੁਸ਼ੀ ਦੇ ਜਿਵੇਂ ਆਪਾਂ ਚੀਜ਼ ਆ, ਹੁਣ ਕਈ ਇਸ ਤਰ੍ਹਾਂ ਕਿ ਇੱਥੇ ਲੰਗਰ ਵੀ ਲਾਉਂਦੇ ਆ, ਆਪੋ ਆਪਣੀ ਸੋਝੀ ਆ, ਮੇਰੇ ਹਿਸਾਬ ਨਾਲ ਨਹੀਂ ਚਾਹੀਦੇ ਲੰਗਰ ਜਲੇਬੀਆਂ ਦੇ ਜਾਂ ਲੱਡੂਆਂ ਦੇ ਲਾਉਣੇ।
ਕਿਵੇਂ ਲੱਗਦਾ ਹੈ ਕਿ ਜਿੱਥੇ ਅੱਜ ਕਹਿ ਲਈਏ ਕਿ ਪ੍ਰਚਾਰ ਜਿਹੜਾ ਸਿੱਖੀ ਦਾ ਹੋ ਤਾਂ ਰਿਹਾ ਆ, ਪਰ ਫਿਰ ਵੀ ਕਿਤੇ ਨਾ ਕਿਤੇ ਕਮੀ ਜ਼ਰੂਰ ਹੈਗੀ ਆ। ਬੱਚਿਆਂ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਪਤਾ ਹੋਣਾ ਚਾਹੀਦਾ। ਸਕੂਲਾਂ ਦੀ ਜੇਕਰ ਮੈਂ ਗੱਲ ਕਰਾਂ, ਸਕੂਲ ਦੇ ਵਿੱਚ ਅੱਜ ਕੱਲ੍ਹ ਜ਼ਿਆਦਾਤਰ ਕ੍ਰਿਸਮਸ ਮਨਾਉਂਦੇ ਆ, ਹੈ ਨਾ। ਇਹ ਦਿਨ ਦੀ ਜੇਕਰ ਕਹਿ ਲਈਏ ਕਿ ਆਪਾਂ ਨੂੰ ਇਹ ਦਿਨਾਂ ਦੇ ਵਿੱਚ ਸਕੂਲ ਦੇ ਵਿੱਚ ਇੱਕ ਦਿਨ ਇੱਦਾਂ ਦਾ ਰੱਖਣਾ ਚਾਹੀਦਾ ਕਿ ਇਤਿਹਾਸ ਜ਼ਰੂਰ ਦੱਸਿਆ ਜਾਵੇ ਬੱਚਿਆਂ ਨੂੰ ਕਿ ਕੀ ਹੋਇਆ ਸੀ ਇਹ ਦਿਨਾਂ ਦੇ ਵਿੱਚ, ਉਹ ਚੀਜ਼ ਨੂੰ ਕਿੱਦਾਂ ਸੁਧਾਰਿਆ ਜਾ ਸਕਦਾ?
ਵੀਰ ਜੀ, ਜਿਵੇਂ ਤੁਸੀਂ ਕ੍ਰਿਸਮਸ ਦੀ ਗੱਲ ਕੀਤੀ, ਜਿਹੜਾ ਉਹਨਾਂ ਦਾ ਇਤਿਹਾਸ ਆ ਉਹ ਉਹਨਾਂ ਨੂੰ ਮੁਬਾਰਕ ਹੈ। ਜਿਹੜਾ ਕੋਈ ਸਿੱਖ ਬੱਚਾ ਇਸ ਤਰ੍ਹਾਂ ਕਰਦਾ ਤਾਂ ਉਹ ਮਾਂ ਪਿਓ ਨੂੰ ਚਾਹੀਦਾ ਕਿ ਮਤਲਬ ਉਹਨਾਂ ਨੂੰ ਦੱਸਣਾ ਕਿ ਛੇ ਪੋਹ ਤੋਂ ਲੈ ਕੇ ਕਿਸ ਤਰ੍ਹਾਂ ਸਾਹਿਬਜ਼ਾਦੇ ਠੰਡੇ ਬੁਰਜ 'ਤੇ ਰਹੇ, ਚਮਕੌਰ ਦੀ ਗਲੀ 'ਚ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ। ਇਹ ਮਤਲਬ ਸਿੱਖ ਕੌਮ ਦੇ ਸਿੱਖ ਬੱਚਿਆਂ ਨੂੰ ਦੱਸਣਾ ਚਾਹੀਦਾ, ਉਹ ਉਹਨਾਂ ਨੂੰ ਮੁਬਾਰਕ ਹੈ।
ਸੋ ਜਿਵੇਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਮਾਤਾ ਪਿਤਾ ਦਾ ਵੀ ਸਹਿਯੋਗ ਚਾਹੀਦਾ ਆ ਬੱਚਿਆਂ ਨੂੰ ਇਤਿਹਾਸ ਨਾਲ ਜੋੜਨ ਵਾਸਤੇ।
ਹਾਂਜੀ ਹਾਂਜੀ, ਬਿਲਕੁਲ, ਇਹ ਵੀ ਬੜੀ ਵੱਡੀ ਗੱਲ ਮਾਂ ਪਿਓ ਨੂੰ ਚਾਹੀਦਾ, ਪਰ ਜਿੱਤੇ ਮਰਨ ਨੇ ਤਰਸ ਕਰਨਾ ਨਾ, ਅਤੇ ਵੇਖ ਲਓ ਕਈ ਮਾਂ ਪਿਓ ਨਹੀਂ ਹੁੰਦਾ ਅਤੇ ਅੱਗੋਂ ਬੱਚਾ ਹੋਏ ਇਸ ਤਰ੍ਹਾਂ ਦਾ, ਮਤਲਬ ਨਿਹੰਗ ਸਿੰਘ ਹੋ ਜਾਂਦਾ ਜਾਂ ਅਤੇ ਮਾਂ ਪਿਓ ਉਸ ਤਰ੍ਹਾਂ ਦੇ ਹੁੰਦੇ।
ਅੱਛਾ, ਇਹ ਦਿਨਾਂ ਦੀ ਜੇਕਰ ਗੱਲ ਕਰ ਲਾਂ, ਤੁਸੀਂ ਜਿਵੇਂ ਬਿਨਾਂ ਜੋੜੇ ਤੋਂ ਰਹਿੰਦੇ ਹੋ, ਸੋਣਾ ਵੀ ਪੂੰਝੇ ਆ, ਖਾਣ ਪੀਣ ਵੱਲ ਵੀ ਧਿਆਨ ਰੱਖਣਾ, ਫਿਰ ਕੋਈ ਇੱਦਾਂ ਦਾ ਵੀ ਹੁੰਦਾ ਕਿ ਜੇਕਰ ਕਿਸੇ ਰਿਸ਼ਤੇਦਾਰਾਂ 'ਚੋਂ ਜਾਂ ਕਿਸੇ ਯਾਰ ਦੋਸਤ ਨੇ ਕੋਈ ਖੁਸ਼ੀ ਦੇ ਪ੍ਰੋਗਰਾਮ 'ਤੇ ਬੁਲਾਇਆ, ਫਿਰ ਉੱਥੇ ਜਾਂਦੇ?
ਨਹੀਂ ਵੀਰ ਜੀ, ਇਸ ਤਰ੍ਹਾਂ ਕਿ ਸਾਡਾ ਸਰਕਲ ਹੀ ਇਸ ਤਰ੍ਹਾਂ ਦਾ, ਇਹ ਵੀਰ ਵਰਗਿਆਂ ਦਾ ਸਾਡਾ ਸਰਕਲ ਸਾਰਾ, ਮਤਲਬ ਸਾਨੂੰ ਸਾਦਾ ਹੀ ਕੋਈ ਨਹੀਂ। ਜੇ ਹੋਏ ਤਾਂ ਸੱਦਣਾ ਹੀ ਨਹੀਂ, ਜੇ ਹੋਏ ਤਾਂ ਜਾਣਾ ਹੀ ਨਹੀਂ। ਅੱਵਲ ਤਾਂ 100 'ਚ 100% ਹੈ ਕਿ ਕੋਈ ਸਿੱਖ ਕਰਦਾ ਹੀ ਨਹੀਂ ਵਿਆਹ ਸ਼ਾਦੀ।
ਮੈਨੂੰ ਲੱਗਦਾ ਵੈਸੇ ਕਿ ਜਿੱਥੋਂ ਤੱਕ ਤੁਹਾਨੂੰ 5 ਸਾਲ ਵੀ ਹੋਣੇ ਸ਼ੁਰੂ ਕੀਤੇ ਹੈ, ਮੈਨੂੰ ਸ਼ਾਇਦ ਲੱਗਦਾ ਕਿ ਤੁਹਾਡੇ ਸਾਰਿਆਂ ਨੂੰ ਪਤਾ ਹੋਏਗਾ ਕਿ ਇਹ ਦਿਨਾਂ ਦੇ ਵਿੱਚ ਵੀ ਹੁਣੀ ਖੁਸ਼ੀ ਦਾ ਪ੍ਰੋਗਰਾਮ ਕੋਈ ਨਹੀਂ ਕਰਦੇ।
ਹਾਂਜੀ, ਸਾਡੇ ਖਿਆਲ 'ਚ ਤਾਂ ਨਹੀਂ ਕਰਦੇ, ਅੱਗੋਂ ਆਪੋ ਆਪਣੀ ਸੋਝੀ ਦੀ ਗੱਲ ਹੈ। ਜਿਹੜੇ ਕਰਦੇ ਆ ਉਹਨਾਂ ਨੂੰ ਵੀ ਚਾਹੀਦਾ ਕਿ ਵੇਖੋ ਜੀ ਕਿੰਨਾ ਸਾਲ ਵੱਡਾ 365 ਦਿਨ ਆ, ਅਤੇ ਜੇ ਆਪਾਂ 10 ਦਿਨ ਨਾ ਵੀ ਕਰਾਂਗੇ ਤਾਂ ਅੱਗੇ ਪਿੱਛੇ ਕਰ ਸਕਦੇ ਬਸ।
ਸੋ ਇੱਕ ਸਿੱਖ ਕੌਮ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਨਿੱਕਾ ਜਿਹਾ ਲਾਸਟ ਸਵਾਲ ਹੈ, ਕੁਛ ਲਾਈਨਾਂ ਸੰਗਤਾਂ ਵਾਸਤੇ ਜੋ ਦੇਖਦੀਆਂ ਪਈਆਂ ਨੇ।
ਇਹੋ ਹੀ ਵੀਰ ਜੀ, ਆਪਣਾ ਮਤਲਬ ਸਾਹਿਬ ਮਤਲਬ ਜਿਵੇਂ ਮਿੱਠੇ, ਕਈ ਮਿੱਠੇ ਦਾ ਲੰਗਰ ਲਾਉਂਦੇ, ਇਹ ਉਹਨਾਂ ਦੀ ਸੋਝੀ ਆ, ਉਹਨਾਂ ਵਾਸਤੇ ਉਹ ਸਹੀ ਆ। ਪਰ ਇਹ ਮਿੱਠੇ ਦਾ ਲੰਗਰ ਜਿਵੇਂ ਲੱਡੂਆਂ ਦਾ, ਮਿੱਠੇ ਲੱਡੂਆਂ ਦਾ ਵਿਆਹ ਸ਼ਾਦੀ ਨਹੀਂ ਕਰਨੇ ਚਾਹੀਦੇ। ਹਾਂਜੀ।
ਬਿਲਕੁਲ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ ਹੈ। ਨੌਜਵਾਨ ਨਿਹੰਗ ਸਿੰਘ ਜਿਹੜੇ ਨੇ, ਉਹਨਾਂ ਵੱਲੋਂ ਆਪਣੇ ਜੋੜੇ ਜਿਹੜੇ ਆ ਉਹ ਅੱਜ ਵਧਾ ਦਿੱਤੇ ਗਏ। ਐਤਵਾਰ ਵਾਲੇ ਦਿਨ ਜੋੜੇ ਵਧਾ ਦਿੱਤੇ ਜਾਂਦੇ ਆ। ਜਦੋਂ 30 ਜਾਂ 31 ਤਰੀਕ ਹੁੰਦੀ ਆ, ਉਸ ਦਿਨ ਅਰਦਾਸ ਕੀਤੀ ਜਾਂਦੀ ਆ। ਇਹਨਾਂ ਦੀ ਸ਼ਹਾਦਤ ਜਿਹੜੀ ਹੈ ਛੋਟੇ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰੀ ਜੀ ਦੀ, ਪਿਤਾ ਦਸ਼ਮੇਸ਼ ਸਰਬੰਸ ਦਾਨੀ ਕਿਹਾ ਜਾਂਦਾ ਉਹਨਾਂ ਨੂੰ, ਜਿਨ੍ਹਾਂ ਨੇ ਆਪਣਾ ਸਾਰਾ ਸਰਬੰਸ ਵਾਰ ਦਿੱਤਾ ਸੀਗਾ ਸਿੱਖ ਕੌਮ ਦੇ ਖਾਤਰ। ਕਹਿ ਲਈਏ ਕਿ ਬਿਲਕੁਲ ਕੋਈ ਵੀ ਕੀ ਚੀਜ਼ ਸੀਗੀ ਜਿਹੜੀ ਉਹਨਾਂ ਨੇ ਉਹ ਨਹੀਂ ਦੇਖੀ, ਆਪਣਾ ਸਰਬੰਸ ਵਾਰ ਦਿੱਤਾ। ਸੋ ਉਸ ਨੂੰ ਲੈ ਕੇ ਉਹਨਾਂ ਦੀ ਸ਼ਹਾਦਤ ਨੂੰ ਯਾਦ ਕੀਤਾ ਜਾਂਦਾ ਇਹ ਦਿਨਾਂ ਦੇ ਵਿੱਚ। ਹੁਣ ਸ਼੍ਰੋਮਣੀ ਕਮੇਟੀ ਨੇ ਵੀ ਇਸ ਚੀਜ਼ ਦੇ ਉੱਪਰ ਇੱਕ ਬਿਆਨ ਦਿੱਤਾ ਸੀਗਾ ਕਿ ਕੋਈ ਵੀ ਖੁਸ਼ੀ ਦਾ ਪ੍ਰੋਗਰਾਮ ਇਹ ਦਿਨਾਂ ਦੇ ਵਿੱਚ ਨਾ ਕੀਤਾ ਜਾਵੇ। ਜੇਕਰ ਕੋਈ ਗੁਰੂ ਘਰਾਂ ਦੇ ਵਿੱਚ ਆਉਂਦਾ ਹੈ ਤਾਂ ਉਹਨਾਂ ਨੂੰ ਸਰੋਪੇ ਨਾਲ ਸਨਮਾਨਿਤ ਨਾ ਕੀਤਾ ਜਾਵੇ। ਲੰਗਰ ਦੀ ਜੇਕਰ ਗੱਲ ਕਰ ਲਈਏ ਤਾਂ ਲੰਗਰ ਵਿੱਚ ਸਿੰਪਲ ਦਾਲ ਪ੍ਰਸ਼ਾਦਾ ਅਤੇ ਇੱਕ ਸਬਜ਼ੀ ਉਹ ਹੋਵੇ, ਉਸ ਤੋਂ ਇਲਾਵਾ ਕੋਈ ਵੀ ਮਿੱਠਾ ਜਾਂ ਕੋਈ ਵੀ ਇੱਦਾਂ ਦੀ ਜਲੇਬੀਆਂ ਵਗੈਰਾ ਜਿਹੜੀਆਂ ਉਹ ਲੰਗਰ ਦੇ ਵਿੱਚ ਨਾ ਲਗਾਈਆਂ ਜਾਣ, ਨਾ ਹੀ ਪਕਾਈਆਂ ਜਾਣ। ਜੇਕਰ ਗੱਲ ਕਰ ਲਈਏ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਜਾਂ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਵਿਖੇ, ਜਿਸ ਨੂੰ ਸੰਗਤਾਂ ਸ਼ਰਧਾ ਆਸ ਨਾਲ ਗੁਰਦੁਆਰਾ ਸ਼ਹੀਦਾਂ ਸਾਹਿਬ ਵੀ ਆਖਦੀਆਂ ਨੇ, ਉੱਥੇ ਨਾ ਹੀ ਛਬੀਲ 'ਤੇ ਜਾਂ ਜੋੜੇ ਘਰ ਵਿਖੇ ਕੋਈ ਵੀ ਮਿੱਠਾ ਪਕਵਾਨ ਜਿਹੜਾ ਆ ਉਹ ਸੰਗਤਾਂ ਦੇ ਵਿੱਚ ਨਾ ਹੀ ਵਰਤਾਇਆ ਜਾਊਗਾ। ਸੋ ਇਹ ਚੀਜ਼ਾਂ ਦਾ ਆਪਾਂ ਵੀ ਖਾਸ ਧਿਆਨ ਰੱਖੀਏ, ਕਿਉਂਕਿ ਜਿਵੇਂ ਨੌਜਵਾਨਾਂ ਨੇ ਦੱਸਿਆ ਕਿ ਇਹ 365 ਦਿਨ ਹੈਗੇ ਆ ਸਾਲ ਦੇ ਵਿੱਚ, ਤੇ ਆਪਾਂ ਜੇਕਰ 10 ਦਿਨ ਇਹ ਚੀਜ਼ਾਂ ਨੂੰ ਛੱਡ ਕੇ ਆਪਾਂ ਗੁਰੂ ਦੇ ਲੜ ਲੱਗਾਂਗੇ ਤਾਂ ਉਹਨਾਂ ਦੀ ਸ਼ਹਾਦਤ ਨੂੰ ਆਪਾਂ ਯਾਦ ਰੱਖ ਸਕਦੇ ਹਾਂ। ਸੋ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਆਪਾਂ ਕੋਟਨ ਕੋਟ ਪ੍ਰਣਾਮ ਕਰਦੇ ਹਾਂ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਮੈਂ ਸਿਮਰਦੀਪ ਸਿੰਘ ਅੰਮ੍ਰਿਤਸਰ।
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।